ਅੱਜ ਦੀ ਕਾਰਵਾਈ ਇਹ ਜੀ, ਇੱਕ ਧਰਨਾ ਲੱਗਿਆ ਸੀ ਜੀ
ਨੀਵੇਂ ਰੱਖੋ ਬਾਈ। ਕਰਿਆ ਗਿਆ।
ਹਰਿੰਦਰ ਸਿੰਘ ਜੀ ਦਾ, ਡਾਕਟਰ ਕਿਸਾਨ ਯੂਨੀਅਨ ਨੇ ਧਰਨਾ ਲਗਾਇਆ ਸੀ, ਉਹਦੇ ਸੰਬੰਧ ਵਿੱਚ ਅਸੀਂ ਇੱਥੇ ਆਏ ਸੀ ਜੀ। ਤੇ ਹਰਿੰਦਰ ਸਿੰਘ ਜੀ ਨੇ ਉਹ ਇੱਕ ਬਿਆਨ ਲਿਖਾਇਆ, ਸਾਡੇ ਪਾਸ ਦਰਜ ਕਰਾਇਆ ਜੀ ਵੀ ਆਹ ਜਿਹੜਾ ਹੋਟਲ ਹੈਗਾ ਜੀ ਰੁਤਬਾ ਹੋਟਲ, ਇਹਦੇ ਵਿੱਚ ਕੋਈ ਇਲੀਗਲ ਜਿਹੜਾ ਹੈਗਾ ਧੰਦਾ ਚੱਲਦਾ ਹੈਗਾ ਦੇਹ ਵਪਾਰ ਦਾ। ਉਹਦੇ ਸੰਬੰਧੀ ਅਸੀਂ ਉਹਨਾਂ ਦਾ ਬਿਆਨ ਦਰਜ ਕਰ ਲਿਆ ਜੀ। ਬਿਆਨ ਮੁਤਾਬਕ ਜਿਹੜਾ ਹੋਟਲ ਮਾਲਕ ਤੇ ਬਣਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾ ਰਿਹਾ ਜੀ।
ਕੋਈ ਇੱਥੋਂ ਅ, ਬੰਦੇ ਵੀ ਫੜੇ ਗਏ ਆ ਕੁਝ?
ਬੰਦੇ ਉਹ ਜੀ ਅਸੀਂ ਅਜੇ ਸਰਚ ਕਰਦੇ ਹਾਂ ਜੀ। ਸਰਚ ਦੇ ਦੌਰਾਨ ਜੋ ਵੀ ਇਹਦੇ ਵਿੱਚ ਜੋ ਵੀ ਸਾਡੀ ਰਿਕਵਰੀ ਹੋਊਗੀ, ਜੋ ਵੀ ਬੰਦਾ ਇਹ 'ਤੇ ਮਿਲਦਾ ਉਹਦੇ ਖਿਲਾਫ ਜੋ ਵੀ ਕੋਈ ਇਲੀਗਲ ਐਕਟੀਵਿਟੀ ਪਾਈ ਜਾਂਦੀ ਹੈ ਤੇ ਉਹਨਾਂ ਦੇ ਖਿਲਾਫ ਵੀ ਮੁਤਾਬਕ ਕਾਨੂੰਨ ਕਾਰਵਾਈ ਕੀਤੀ ਜਾਏਗੀ ਜੀ।
ਕਿਹੜੀਆਂ ਕਿਹੜੀ ਧਾਰਾਵਾਂ ਵਰਤੀਆਂ ਗਈਆਂ?
ਇਹਦੇ ਵਿੱਚ ਜੀ ਅਸੀਂ ਹੁਣ ਫਿਲਹਾਲ ਜਿਹੜਾ ਧਾਰਾ ਤਿੰਨ ਇਲੀਗਲ ਟ੍ਰੈਫਿਕ ਇਮੋਰਲ ਟ੍ਰੈਫਿਕਿੰਗ ਦਾ ਪਰਚਾ ਦੇ ਰਹੇ ਹਾਂ ਜੀ,
ਹੂੰ
ਮਾਰ
ਧਾਰਾ ਤਿੰਨ ਦਾ ਜੀ।
ਇਹ ਕਿਹਦੇ ਬਿਆਨ ਤੇ ਦੇ ਰਹੇ?
ਇਹ ਬਿਆਨ ਹਰਜਿੰਦਰ ਸਿੰਘ ਜੀ ਦੇ ਬਿਆਨਾਂ ਤੇ ਦੇ ਰਹੇ ਹਾਂ ਜੀ।
ਕੁਝ ਲੋਕ ਜਿਹੜੇ ਅੰਦਰ ਬੈਠੇ ਨੇ, ਕਾਫੀ ਸਵੇਰ ਤੋਂ ਹੀ ਅੰਦਰ ਬੈਠੇ ਨੇ, ਮਤਲਬ ਮੀਡੀਆ ਨੇ ਵੀ ਦੇਖੇ ਨੇ, ਤਾਂ ਉਹ- ਉਹ ਕੌਣ ਨੇ?
ਨਹੀਂ ਜੀ, ਉਹ ਜੀ ਅਸੀਂ ਠੀਕ ਹੈ ਜੀ, ਅੰਦਰ ਸਰਚ ਕਰ ਲੈਂਦੇ ਹਾਂ ਜੀ। ਸਰਚ ਦੇ ਦੌਰਾਨ ਜੋ ਵੀ ਅਸੀਂ ਪਾਇਆ ਜਾਂਦਾ ਹੈ ਜੀ, ਜੋ ਵੀ ਇਹਦੇ ਵਿੱਚ ਕੋ ਕੌਣ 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 ਹੈਗੇ ਵਿਅਕਤੀ ਹੈਗੇ ਨੇ, ਉਹਨਾਂ ਦੀ ਜੇ ਅਗਰ ਕਿ- ਜੇ ਕੋਈ ਵੀ ਜ਼ੁਲਮ ਦੇ ਵਿੱਚ ਕਿਸੇ ਦੀ ਕੋਈ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਉਹਦੇ ਖਿਲਾਫ ਵੀ ਬਣ- ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੀ।
ਜੋ ਹਰਜਿੰਦਰ ਸਿੰਘ ਨੇ ਇਲਜ਼ਾਮ ਲਾਇਆ, ਉਹ ਕਿੰਨੇ ਕੁ ਹੱਦ ਤੱਕ ਠੀਕ ਨੇ ਜੀ?
ਉਹਦਾ ਜੀ ਤਫਤੀਸ਼ ਦੌਰਾਨ ਪਤਾ ਲੱਗੇਗਾ ਜੀ ਕਿੰਨੇ ਕਿ ਉਹਦੇ ਵਿੱਚ ਕਿੰਨੇ ਕੁ ਠੀਕ ਨੇ ਤੇ ਉਹਦੇ ਮੁਤਾਬਕ ਅਗਲੀ ਕਾਨੂੰਨੀ ਜੇ ਉਹ ਤੋਂ ਵੱਧ ਵੀ ਜੇ ਕੁਝ ਹੈਗਾ ਤਾਂ ਉਹ ਵੀ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ ਜੀ।
ਜੀ। ਸਵੇਰ ਦਾ ਪੁਲਿਸ ਪ੍ਰਸ਼ਾਸਨ ਇੱਥੇ ਹੀ ਸੀਗਾ ਜੀ, ਹੁਣ ਤੇ ਕੀ ਕਾਰਵਾਈ ਹੋਈ ਸੀ ਸਰ?
ਨਹੀਂ ਜੀ, ਹੁਣ ਜੋ ਬਿਆਨ ਹੁਣ ਦਰਜ ਕਰਾਇਆ ਜੀ, ਜੋ ਮਦਈ ਨੇ ਬਿਆਨ ਦਰਜ ਕਰਾਇਆ, ਉਸ ਤੋਂ ਬਾਅਦ ਹੁਣ ਅਸੀਂ ਅਗਲੀ ਜਿਹੜਾ ਪੁਲਿਸ ਦੀ ਪ੍ਰੋਸੀਡਿੰਗ ਸ਼ੁਰੂ ਕਰ ਰਹੇ ਹਾਂ ਜੀ।
ਜੀ। ਹੂੰ ਜੀ।
ਪਤਾ ਲੱਗਿਆ ਕੋਈ ਸਕੂਲੀ ਬੱਚੇ ਵੀ ਹੈਗੇ ਵਿੱਚ ਅੰਦਰ?
ਉਹ ਤਾਂ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ, ਜੋ ਵੀ ਜਿਹੜੇ ਸਰਚ ਦੇ ਦੌਰਾਨ ਜੋ ਵੀ ਸਾਨੂੰ ਕੋਈ ਪਾਇਆ ਜਾਂਦਾ ਉਹ ਤੁਹਾਡੇ ਨਾਲ ਬਾਅਦ ਦੇ ਵਿੱਚ ਸ਼ੇਅਰ ਕਰ ਲਿਆ ਜਾਏਗਾ ਜੀ।
ਕੋਈ ਸਰਪੰਚ ਵੀ ਹੈ ਜੀ?
ਇਹ ਰੁਤ ਇਹ ਇਹ ਜੋ ਰੁਤਬਾ ਹੋਟਲ ਆ ਸਰ,
ਵੀਰ ਜੀ, ਉਹ ਤੁਹਾਨੂੰ ਜ਼ਿਆਦਾ ਤੁਹਾਨੂੰ ਪਤਾ ਤੇ ਤੁਸੀਂ ਮੈਨੂੰ ਨਾਂ ਲਿਖਾ ਦਿਓ ਵੀ ਫਲਾਣੇ ਫਲਾਣੇ ਬੰਦੇ ਅੰਦਰ ਹੈਗੇ ਆ, ਤਾਂ ਆਪਾਂ ਲਿਖ ਲੈਂਦੇ ਹਾਂ ਜੀ। ਉਹਨਾਂ ਦਾ ਨਾਂ ਵੀ ਇਹਦੇ ਪਰਚੇ ਦੇ ਵਿੱਚ ਪਹਿਲਾਂ ਹੀ ਲਿਖਾ ਦਿਓ।
ਸਰ ਇਹ ਜੋ ਰੁਤਬਾ ਹੋਟਲ ਹੈ, ਇਹ ਕਦੋਂ ਦਾ ਬਣਿਆ ਹੋਇਆ ਜੀ ਇੱਥੇ?
ਇਹ ਕਰੀਬ ਮਾਰਚ ਦਾ ਕਹਿੰਦੇ ਜੀ, ਮਾਰਚ ਦਾ ਬਣਿਆ ਹੋਇਆ ਦੱਸਦੇ ਜੀ।
ਜੀ। ਤੇ ਇਹ ਵੀ ਕਹਿ ਰਿਹਾ ਕਿ ਜਿਹੜਾ ਇਹ ਜ- ਜਗ੍ਹਾ 'ਚ ਇੱਥੇ ਜਿਹੜੇ ਦਰਖਤ ਪੱਟ ਕੇ ਰਸਤਾ ਬਣਾਇਆ ਗਿਆ, ਕਹਿੰਦੇ ਇਹ ਵੀ ਨਹੀਂ ਬਣ ਸਕਦਾ ਸੀ ਰਸਤਾ ਜੀ।
ਉਹ ਤਾਂ ਜੀ ਹੁਣ ਇਹ ਜਿਹੜਾ ਇਹ ਜਿਹੜਾ ਸਿਵਲ ਮਹਿਕਮਾ ਹੈਗਾ ਜੀ, ਰੈਵਨਿਊ ਡਿਪਾਰਟਮੈਂਟ, ਉਹ ਦੱਸ ਸਕਦਾ ਜੀ ਇਹਦੇ ਬਾਰੇ ਜਿਹੜਾ ਹੈ ਕੀ ਉਹਨਾਂ ਦੇ ਪ੍ਰੋਟੋਕੋਲ ਹੈਗੇ ਆ।
ਜੀ। ਜੀ। ਜੇ ਦੋਸ਼ੀ ਪਾਏ ਜਾਂਦੇ ਤਾਂ ਅੱਗੇ ਕਿੱਦਾਂ ਦੀ ਕਾਰਵਾਈ ਹੋਊ ਜੀ?
ਦੋਸ਼ੀ ਪਾਏ ਜਾਂਦੇ ਤੇ ਇਹਦੀ ਅਰੈਸਟ ਹੋਏਗੀ ਜੀ, ਤੇ ਉਹ ਤੋਂ ਮੁਤਾਬਕ ਚਲਾਨ ਪੇਸ਼ ਕੀਤਾ ਜਾਏਗਾ ਤੇ ਕੋਰਟ ਦੇ ਜੋ ਪ- ਮੁਤਾਬਕ ਉਹਦੇ ਕਾਨੂੰਨ ਅਗਲੀ ਜੋ ਸਜ਼ਾ ਜਾਬਤਾ।
ਜੀ। ਕੀ ਹੋਟਲ ਵੀ ਬੰਦ ਕੀਤਾ ਜਾ ਸਕਦਾ?
ਉਹਦੇ ਵਿੱਚ ਜੀ ਡੀਸੀ ਸਾਹਿਬ ਨੂੰ ਜੋ ਅਸੀਂ ਜੇ ਹੈਗੀ ਸਾਡੀ ਕਾਰਵਾਈ ਹੈਗੀ ਹੈ, ਉਹਦੇ ਮੁਤਾਬਕ ਅਸੀਂ ਡੀਸੀ ਸਾਹਿਬ ਨੂੰ ਰਿਪੋਰਟ ਬਣਾ ਕੇ ਭੇਜਾਂਗੇ ਜੀ, ਤੇ ਉਹ ਡੀਸੀ ਸਾਹਿਬ ਉਹਦੇ ਤੇ ਜੋ ਮੁਤਾਬਕ ਕਾਨੂੰਨ ਹੈਗਾ ਉਹ ਉਹਦੇ ਅਗਲਾ ਐਕਸ਼ਨ ਲੈਣਗੇ ਜੀ।
ਹੂੰ। ਜੀ। ਜੀ।